ਤੇ 70% ਐਸੇ ਨੇ ਜਿਹੜਾ ਮਰਦ ਵਿਆਹ ਕਰਾਉਣ ਦੇ ਕਾਬਲ ਹੈ, 30%।
ਲਓ ਜੀ, ਹੁਣ ਆਹ ਜਨਾਨਾ ਦੱਸੂਗਾ, ਪੱਦਾਂ ਵਾਲਾ ਜਨਾਨਾ ਦੱਸੂਗਾ ਹੁਣ ਵੀ ਕਿਹੜੇ 70% ਲੋਕ ਵਿਆਹ ਕਰਨ ਦੇ ਕਾਬਲ ਆ ਤੇ 30% ਨਹੀਂ। ਤੇ ਉੱਥੇ ਇਹਨੇ ਫੋਟੋ ਲਾਈ ਆ ਨੇਕੀ ਭਾਜੀ ਦੀ, ਜਿਹੜੇ ਨਿਊਜ਼ੀਲੈਂਡ ਤੋਂ। ਮੈਂ ਅੱਜ ਤੱਕ ਕਦੀ ਇਹਨਾਂ ਨਾਲ, ਨੇਕੀ ਨਾਲ ਗੱਲ ਨਹੀਂ ਕੀਤੀ, ਮੈਨੂੰ ਨਹੀਂ ਪਤਾ ਇਹ ਭਾਜੀ ਕੌਣ ਆ, ਠੀਕ ਹੈ? ਵੀਡੀਓਜ਼ ਆਪਾਂ ਸੁਣਦੇ ਰਹਿੰਦੇ ਆ। ਸੋ ਚਲੋ, ਅੱਛੀ ਵੀਡੀਓ ਬਣਾਉਂਦੇ ਨੇ। ਹੁਣ ਇਹ ਕਹਿੰਦਾ ਹੈ ਵੀ 70% ਔਰ ਕਹਿੰਦਾ 30% ਹੈ, 30% ਚ ਨੇਕੀ ਆਂਦਾ ਵੀ ਇਹਦੀ ਘਰ ਵਾਲੀ ਤਾਂ ਪਛਤਾਉਂਦੀ ਹੋਣੀ ਨਾ ਵਿਆਹ ਕਰਕੇ। ਮੇਰੀ ਗੱਲ ਸੁਣ, ਤੂੰ ਹਰੇਕ ਨੂੰ ਆਪਣੀ ਘਰ ਵਾਲੀ ਵਰਗਾ ਸਮਝਿਆ? ਨੇਕੀ ਦੀ ਘਰ ਵਾਲੀ ਕੀ ਨੇਕੀ ਦੇ ਦੋਸਤਾਂ ਨਾਲ ਤੁਰੀ ਫਿਰਦੀ ਆ? ਤੂੰ ਸੋਚਿਆ ਜੇ ਤੇਰੀ ਘਰ ਵਾਲੀ ਇਦਾਂ ਦੀ ਆ, ਤੇਰੇ ਦੋਸਤਾਂ ਨਾਲ ਫਿਰਦੀ, ਤਾਂ ਸਾਰਿਆਂ ਦੀ ਘਰ ਵਾਲੀਆਂ ਇਦਾਂ ਦੀਆਂ ਹੋਣਗੀਆਂ? ਭਾਈ, ਨੇਕੀ ਦੀ ਘਰ ਵਾਲੀ ਪੂਰੀ ਰਜਾਮੰਦੀ ਨਾਲ ਨੇਕੀ ਨਾਲ ਵਿਆਹ ਹੋਇਆ ਉਹਦਾ, ਔਰ ਦੋਨਾਂ ਦੀ ਬਹੁਤ ਅੱਛੀ ਬਾਉਂਡੇਸ਼ਨ ਹੈ, ਬਹੁਤ ਵਧੀਆ ਦੋਨੋਂ ਇੱਕ ਦੂਜੇ ਨਾਲ। ਤੂੰ ਆਪਣੀ ਫਿਕਰ ਕਰ। ਇਹ ਜਿਹੜੀ ਮੈਂ ਵੀਡੀਓ ਸਟਿਚ ਕੀਤੀ ਹੈ ਨਾ, ਇਹਦੇ ਆਹ ਪੱਦਾਂ ਪੁੱਦਾਂ ਦਾ ਜਿਹੜਾ ਬਾਦਸ਼ਾਹ ਹੈ ਪੱਡਾ, ਬਦਬੂ ਦਾ ਘਰ ਹੈ ਨਿਰਾ ਇਹ। ਇਹ ਪੂਰੀ ਵੀਡੀਓ ਦੇਖਿਓ, ਜਦੋਂ ਉਹਦੀ ਨੇਕੀ ਭਾਈ ਦੀ ਫੋਟੋ ਹਟਾਊਗਾ ਨਾ ਇਹ, ਇਹਨੂੰ ਬਹੁਤ ਛੇਤੀ ਲੇਡੀਜ਼ ਬਰਾ ਦੀ ਲੋੜ ਪੈਣੀ ਆ, ਜਿਸ ਹਿਸਾਬ ਨਾਲ ਇਹਦੇ ਅੰਗ ਮੂਹਰੋਂ ਬਾਹਰ ਨਿਕਲਦੇ ਆ ਰਹੇ ਆ। ਪਤੰਦਰਾ, ਬਰਾ ਪਾਉਣ ਲੱਗ ਜਾ ਤੂੰ, ਤੂੰ ਬਰਾ 'ਚ ਜ਼ਿਆਦਾ ਸੋਹਣਾ ਲੱਗੇਗਾ। ਤਾਂ ਹੀ ਜਨਾਨੀ ਤੇਰੇ ਫਰੈਂਡ ਨਾਲ ਤੁਰੀ ਫਿਰਦੀ ਆ, ਕਿਉਂਕਿ 30% ਵਿੱਚੋਂ ਤੂੰ ਉਹ ਬੰਦਾ ਜਿਹੜਾ ਜਨਾਨੀ ਨੂੰ ਟਿਕਾ ਕੇ ਰੱਖ ਨਹੀਂ ਪਾਇਆ, ਜਿਹੜੀਆਂ ਉਹਦੀਆਂ ਜ਼ਰੂਰਤਾਂ ਨੂੰ ਪੂਰੀਆਂ ਨਹੀਂ ਕਰ ਪਾਇਆ। ਤੂੰ ਦੱਸੇਂਗਾ ਕਿ ਅਸਲੀ ਮਰਦ ਕੌਣ ਹੁੰਦੇ ਆ? ਤੇਰੇ ਵਰਗਾ ਵਾਹੀਆਤ ਘਟੀਆ ਬੰਦਾ, ਜਿਹਨੂੰ ਅਸੀਂ ਬਹੁਤ ਅੱਛਾ ਬੰਦਾ ਸਮਝਦੇ ਸੀ ਪਹਿਲੇ ਅਸੀਂ ਤੈਨੂੰ, ਕਿ ਤੂੰ ਚੰਗਾ ਬੰਦਾ ਹੈ, ਚੰਗਾ ਪ੍ਰਚਾਰ ਕਰਦਾ ਹੈ, ਸੱਚ ਨੂੰ ਸੱਚ ਕਰਦਾ। ਨਹੀਂ, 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 ਤੂੰ ਤਾਂ ਵਾਹੀਆਤ ਬੰਦਾ। ਤੂੰ ਤਾਂ ਸਿਆਣੇ ਬਿਆਣਿਆਂ ਦੇ ਉੱਤੇ ਮਿੱਟੀ ਪਾਣਾ ਤੇਰਾ ਕੰਮ ਸ਼ੁਰੂ ਹੋ ਗਿਆ, ਸਿਰਫ ਆਪਣੇ FM ਦੇ ਲਾਈਕਸ ਲੈਣ ਵਾਸਤੇ। ਫਿੱਟੇ ਮੂੰਹ ਤੇਰੇ ਵਰਗੇ ਜੰਮਣ ਵਾਲਿਆਂ ਦੇ। ਹੁਣ ਅਗਲੀ ਵਾਰ ਆਇਆ ਨਾ ਜਦੋਂ FM ਤੇ ਬਹਿ ਕੇ, ਤਾਂ ਜਾ ਕੇ ਨਾ ਕਿਤੇ ਵਾਲਮਾਰਟ ਜਾਂ ਕਿਤੇ ਵਿਨਰਸ ਜਾ ਕੇ ਆਪਦੇ ਸੇ ਬਰਾ ਖਰੀਦ ਕੇ ਲਿਆ ਤੇ ਉਹ ਪਾ ਕੇ ਆਈਂ, ਕਿਉਂਕਿ ਮੂਹਰ ਨੂੰ ਜਿਹੜਾ ਤੇਰਾ ਸਮਾਨ ਆ ਨਾ, ਉਹ ਬੁੜੀਆਂ ਵਰਗਾ ਬਣਦਾ ਜਾ ਰਿਹਾ। ਬਾਅਦ 'ਚ ਤੂੰ ਲੋਕਾਂ ਨੂੰ ਗਿਣੀਂ ਕਿ ਕੌਣ 30% ਜੋਗਾ ਵਿਆਹ ਦੇ ਤੇ ਕੌਣ 70 ਹੈ। ਨਾਲੇ ਜਨਾਨੀ ਵੇਖ ਆਪਦੀ ਪਹਿਲੇ ਕੀ ਕਰਦੀ ਫਿਰਦੀ ਹੈ, ਬਦਤਮੀਜ਼ ਜਿਹਾ।
ਤੇ 70% ਐਸੇ ਨੇ ਜਿਹੜਾ ਮਰਦ ਵਿਆਹ ਕਰਾਉਣ ਦੇ ਕਾਬਲ ਹੈ, 30%।
ਲਓ ਜੀ, ਹੁਣ ਆਹ ਜਨਾਨਾ ਦੱਸੂਗਾ, ਪੱਦਾਂ ਵਾਲਾ ਜਨਾਨਾ ਦੱਸੂਗਾ ਹੁਣ ਵੀ ਕਿਹੜੇ 70% ਲੋਕ ਵਿਆਹ ਕਰਨ ਦੇ ਕਾਬਲ ਆ ਤੇ 30% ਨਹੀਂ। ਤੇ ਉੱਥੇ ਇਹਨੇ ਫੋਟੋ ਲਾਈ ਆ ਨੇਕੀ ਭਾਜੀ ਦੀ, ਜਿਹੜੇ ਨਿਊਜ਼ੀਲੈਂਡ ਤੋਂ। ਮੈਂ ਅੱਜ ਤੱਕ ਕਦੀ ਇਹਨਾਂ ਨਾਲ, ਨੇਕੀ ਨਾਲ ਗੱਲ ਨਹੀਂ ਕੀਤੀ, ਮੈਨੂੰ ਨਹੀਂ ਪਤਾ ਇਹ ਭਾਜੀ ਕੌਣ ਆ, ਠੀਕ ਹੈ? ਵੀਡੀਓਜ਼ ਆਪਾਂ ਸੁਣਦੇ ਰਹਿੰਦੇ ਆ। ਸੋ ਚਲੋ, ਅੱਛੀ ਵੀਡੀਓ ਬਣਾਉਂਦੇ ਨੇ।
ਹੁਣ ਇਹ ਕਹਿੰਦਾ ਹੈ ਵੀ 70% ਔਰ ਕਹਿੰਦਾ 30% ਹੈ, 30% ਚ ਨੇਕੀ ਆਂਦਾ ਵੀ ਇਹਦੀ ਘਰ ਵਾਲੀ ਤਾਂ ਪਛਤਾਉਂਦੀ ਹੋਣੀ ਨਾ ਵਿਆਹ ਕਰਕੇ। ਮੇਰੀ ਗੱਲ ਸੁਣ, ਤੂੰ ਹਰੇਕ ਨੂੰ ਆਪਣੀ ਘਰ ਵਾਲੀ ਵਰਗਾ ਸਮਝਿਆ? ਨੇਕੀ ਦੀ ਘਰ ਵਾਲੀ ਕੀ ਨੇਕੀ ਦੇ ਦੋਸਤਾਂ ਨਾਲ ਤੁਰੀ ਫਿਰਦੀ ਆ? ਤੂੰ ਸੋਚਿਆ ਜੇ ਤੇਰੀ ਘਰ ਵਾਲੀ ਇਦਾਂ ਦੀ ਆ, ਤੇਰੇ ਦੋਸਤਾਂ ਨਾਲ ਫਿਰਦੀ, ਤਾਂ ਸਾਰਿਆਂ ਦੀ ਘਰ ਵਾਲੀਆਂ ਇਦਾਂ ਦੀਆਂ ਹੋਣਗੀਆਂ? ਭਾਈ, ਨੇਕੀ ਦੀ ਘਰ ਵਾਲੀ ਪੂਰੀ ਰਜਾਮੰਦੀ ਨਾਲ ਨੇਕੀ ਨਾਲ ਵਿਆਹ ਹੋਇਆ ਉਹਦਾ, ਔਰ ਦੋਨਾਂ ਦੀ ਬਹੁਤ ਅੱਛੀ ਬਾਉਂਡੇਸ਼ਨ ਹੈ, ਬਹੁਤ ਵਧੀਆ ਦੋਨੋਂ ਇੱਕ ਦੂਜੇ ਨਾਲ। ਤੂੰ ਆਪਣੀ ਫਿਕਰ ਕਰ। ਇਹ ਜਿਹੜੀ ਮੈਂ ਵੀਡੀਓ ਸਟਿਚ ਕੀਤੀ ਹੈ ਨਾ, ਇਹਦੇ ਆਹ ਪੱਦਾ ਪੁੱਦਾਂ ਦਾ ਜਿਹੜਾ ਬਾਦਸ਼ਾਹ ਹੈ ਪੱਡਾ, ਬਦਬੂ ਦਾ ਘਰ ਹੈ ਨਿਰਾ ਇਹ। ਇਹ ਪੂਰੀ ਵੀਡੀਓ ਦੇਖਿਓ, ਜਦੋਂ ਉਹਦੀ ਨੇਕੀ ਭਾਈ ਦੀ ਫੋਟੋ ਹਟਾਊਗਾ ਨਾ ਇਹ, ਇਹਨੂੰ ਬਹੁਤ ਛੇਤੀ ਲੇਡੀਜ਼ ਬਰਾ ਦੀ ਲੋੜ ਪੈਣੀ ਆ, ਜਿਸ ਹਿਸਾਬ ਨਾਲ ਇਹਦੇ ਅੰਗ ਮੂਹਰੋਂ ਬਾਹਰ ਨਿਕਲਦੇ ਆ ਰਹੇ ਆ। ਪਤੰਦਰਾ, ਬਰਾ ਪਾਉਣ ਲੱਗ ਜਾ ਤੂੰ, ਤੂੰ ਬਰਾ 'ਚ ਜ਼ਿਆਦਾ ਸੋਹਣਾ ਲੱਗੇਗਾ। ਤਾਂ ਹੀ ਜਨਾਨੀ ਤੇਰੇ ਫਰੈਂਡ ਨਾਲ ਤੁਰੀ ਫਿਰਦੀ ਆ, ਕਿਉਂਕਿ 30% ਵਿੱਚੋਂ ਤੂੰ ਉਹ ਬੰਦਾ ਜਿਹੜਾ ਜਨਾਨੀ ਨੂੰ ਟਿਕਾ ਕੇ ਰੱਖ ਨਹੀਂ ਪਾਇਆ, ਜਿਹੜੀਆਂ ਉਹਦੀਆਂ ਜ਼ਰੂਰਤਾਂ ਨੂੰ ਪੂਰੀਆਂ ਨਹੀਂ ਕਰ ਪਾਇਆ। ਤੂੰ ਦੱਸੇਂਗਾ ਕਿ ਅਸਲੀ ਮਰਦ ਕੌਣ ਹੁੰਦੇ ਆ? ਤੇਰੇ ਵਰਗਾ ਵਾਹੀਆਤ ਘਟੀਆ ਬੰਦਾ, ਜਿਹਨੂੰ ਅਸੀਂ ਬਹੁਤ ਅੱਛਾ ਬੰਦਾ ਸਮਝਦੇ ਸੀ ਪਹਿਲੇ ਅਸੀਂ ਤੈਨੂੰ, ਕਿ ਤੂੰ ਚੰਗਾ ਬੰਦਾ ਹੈ, ਚੰਗਾ ਪ੍ਰਚਾਰ ਕਰਦਾ ਹੈ, ਸੱਚ ਨੂੰ ਸੱਚ ਕਰਦਾ। ਨਹੀਂ, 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 ਤੂੰ ਤਾਂ ਵਾਹੀਆਤ ਬੰਦਾ। ਤੂੰ ਤਾਂ ਸਿਆਣੇ ਬਿਆਣਿਆਂ ਦੇ ਉੱਤੇ ਮਿੱਟੀ ਪਾਣਾ ਤੇਰਾ ਕੰਮ ਸ਼ੁਰੂ ਹੋ ਗਿਆ, ਸਿਰਫ ਆਪਣੇ FM ਦੇ ਲਾਈਕਸ ਲੈਣ ਵਾਸਤੇ। ਫਿੱਟੇ ਮੂੰਹ ਤੇਰੇ ਵਰਗੇ ਜੰਮਣ ਵਾਲਿਆਂ ਦੇ। ਹੁਣ ਅਗਲੀ ਵਾਰ ਆਇਆ ਨਾ ਜਦੋਂ FM ਤੇ ਬਹਿ ਕੇ, ਤਾਂ ਜਾ ਕੇ ਨਾ ਕਿਤੇ ਵਾਲਮਾਰਟ ਜਾਂ ਕਿਤੇ ਵਿਨਰਸ ਜਾ ਕੇ ਆਪਦੇ ਸੇ ਬਰਾ ਖਰੀਦ ਕੇ ਲਿਆ ਤੇ ਉਹ ਪਾ ਕੇ ਆਈਂ, ਕਿਉਂਕਿ ਮੂਹਰ ਨੂੰ ਜਿਹੜਾ ਤੇਰਾ ਸਮਾਨ ਹੈ ਨਾ, ਉਹ ਬੁੜੀਆਂ ਵਰਗਾ ਬਣਦਾ ਜਾ ਰਿਹਾ। ਬਾਅਦ 'ਚ ਤੂੰ ਲੋਕਾਂ ਨੂੰ ਗਿਣੀਂ ਕਿ ਕੌਣ 30% ਜੋਗਾ ਵਿਆਹ ਦੇ ਤੇ ਕੌਣ 70 ਹੈ। ਨਾਲੇ ਜਨਾਨੀ ਵੇਖ ਆਪਦੀ ਪਹਿਲੇ ਕੀ ਕਰਦੀ ਫਿਰਦੀ ਹੈ, ਬਦਤਮੀਜ਼ ਜਿਹਾ।